ਫਿਰੋਜ਼ਪੁਰ ਪੱਟੀ ਲਿੰਕ ਜਿਹੜੀ ਹੈਗੀ ਸੀਗੀ ਰੋਡ, ਉਹ ਪੂਰੀ ਪਾਣੀ ਨਾਲ ਘਿਰੀ ਹੋਈ ਹੈ। ਬੰਡਾਲਾ ਏਰੀਆ ਦੀ ਗੱਲ ਕਰ ਰਹੇ ਹੈਗੇ ਆ, ਬੰਡਾਲਾ ਏਰੀਆ ਦੇ ਨਾਲ ਜਿਹੜੇ ਪਿੰਡ ਲੱਗਦੇ ਹੈਗੇ ਆ ਉਸ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੈਗਾ। ਤਾਂ ਦੂਰ ਤੱਕ ਨਜ਼ਰ ਮਰਵਾਨੇ ਹੈਗੇ ਆ, ਤੁਸੀਂ ਦੇਖ ਸਕਦੇ ਹੈਗੇ ਹੋ, ਦੂਰ ਤੱਕ ਨਜ਼ਰ ਮਾਰੀਏ ਤਾਂ ਪਾਣੀ ਪਾਣੀ ਜਿਹੜਾ ਨਜ਼ਰ ਆਉਂਦਾ। ਇਹ ਪਾਣੀ ਸਤਲੁਜ ਦਰਿਆ ਦਾ ਹੈਗਾ। ਜਦੋਂ ਸਤਲੁਜ ਦਰਿਆ ਦੇ ਵਿੱਚ ਪੱਧਰ ਵਧਿਆ ਤਾਂ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਆਇਆ। ਇੱਥੇ ਬੰਡਾਲਾ, ਹਾਮਦ ਚੱਕ, ਧੀਰਾ ਘਰਾ, ਨਿਹਾਲਾ ਲਵੇਰਾ, ਟੱਲੀ ਗੁਲਾਮ, ਕਈ ਹੋਰ ਪਿੰਡ ਹੈਗੇ ਨੇ। ਤਾਂ ਦੂਰ ਤੱਕ ਨਜ਼ਰ ਮਾਰੀਏ ਤਾਂ ਤੁਸੀਂ ਦੇਖ ਸਕਦੇ ਹੋ, ਉੱਥੇ ਸਾਹਮਣੇ ਨਜ਼ਰ ਮਾਰੀਏ ਤਾਂ ਪੂਰੀ ਉੱਥੇ ਘਰ ਜਿਹੜਾ ਹੈਗਾ ਉਹ ਵੀ ਪਾਣੀ ਦੇ ਵਿੱਚ ਘਿਰਿਆ ਹੋਇਆ ਨਜ਼ਰ ਆਉਂਦਾ ਹੈਗਾ। ਇਸ ਪਾਸੇ ਫਸਲ ਜਿਹੜੀ ਹੈ ਉਹ ਖਰਾਬ ਹੋਈ ਨਜ਼ਰ ਆਉਂਦੀ ਹੈਗੀ ਹੈ। ਘਰ ਜਿਹੜੇ ਨੇ ਉਹ ਪਾਣੀ ਦੇ ਵਿੱਚ ਘਿਰੇ ਹੋਏ ਆ। ਇੱਧਰ ਦੀਵਾਰ ਵੀ ਜਿਹੜੀ ਹੈ ਉਹ ਡਿੱਗੀ ਹੋਈ ਨਜ਼ਰ ਆਉਂਦੀ ਹੈਗੀ ਹੈ। ਤਾਂ ਘਰ ਵੀ ਚਪੇਟ ਦੇ ਵਿੱਚ ਆਏ ਹੈਗੇ ਆ ਔਰ ਇਦਾਂ ਦੇ ਕਈ ਘਰ ਨੇ ਜਿਨ੍ਹਾਂ ਦੀਆਂ ਦੀਵਾਰਾਂ ਜਿਹੜੀਆਂ ਨੇ ਉਹ ਡਿੱਗੀਆਂ ਹੋਈਆਂ ਨਜ਼ਰ ਆਉਂਦੀਆਂ ਹੈਗੀਆਂ ਨੇ। ਬੜਾ ਔਖਾ ਹੋ ਜਾਂਦਾ ਹੈ ਇਹਨਾਂ ਹਾਲਾਤਾਂ ਦੇ ਵਿੱਚ। ਗੱਲਬਾਤ ਕਰਦੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਸੁਰਜੀਤ ਜੀ, ਇੱਕ ਤਾਂ ਸਤਲੁਜ ਦੀ ਮਾਰ, ਉੱਪਰੋਂ ਬਾਰਿਸ਼, ਕਿੰਨੀ ਚਿੰਤਾ ਹੈ?
ਬਾਰਿਸ਼ ਵੀ ਰਾਤ ਨੂੰ ਬਹੁਤ ਪੈਂਦੀ ਹੈ ਤੇ ਇਹ ਸਤਲੁਜ ਬਿਆਸ ਵਾਲਾ ਦਰਿਆ ਇਹ ਸਾਰੇ ਜਿੰਨੇ ਪਿੰਡ ਸਰਪੰਚ ਸਾਹਿਬ ਨੇ ਦੱਸੇ ਨੇ, ਇਹਨਾਂ ਪਿੰਡਾਂ ਨੂੰ ਮਾਰ ਕਰ ਰਿਹਾ ਤੇ ਬੜੇ ਅਸੀਂ ਔਖੇ ਐ, ਸਾਨੂੰ ਕੋਈ ਚੀਜ਼ ਨਹੀਂ ਮਿਲਦੀ, ਕੁਛ ਨਹੀਂ ਮਿਲਦਾ।
ਹੂੰ
ਆਹ ਕਿਹੜੇ ਬਾਬੇ ਹੈਗੇ ਨੇ, ਇਹ ਸਾਨੂੰ ਮਾੜਾ ਮੋੜ ਦੇ ਜਾਂਦੇ ਨੇ, ਸਰਕਾਰ ਵੱਲੋਂ ਕੋਈ ਚੀਜ਼ ਨਹੀਂ ਆਉਣ ਡਈ।
ਤੁਹਾਡਾ ਘਰ ਕਿੰਨੇ ਦਿਨ ਹੋ ਗਏ ਜਿਹੜਾ ਪਾਣੀ ਦੀ ਚਪੇਟ ਦੇ ਵਿੱਚ ਹੈ? ਕਈ ਘਰਾਂ ਦੀਆਂ ਜਿਹੜੇ ਕੰਧਾਂ ਵੀ ਜਿਹੜੀਆਂ ਡਿੱਗੀਆਂ ਹੈਗੀਆਂ।
ਅੱਜ ਛੇ ਦਿਨ ਹੋ ਗਏ ਸਾਡੇ ਅੰਦਰੋਂ ਪਾਣੀ ਲੰਘਣ ਡਿਆ, ਕੋਠੀ ਦੇ ਵਿੱਚੋਂ ਪਾਣੀ ਲੰਘਣ ਡਿਆ। ਮੇਰੇ ਗਵਾਂਢੀ ਦੀ ਸਾਰੀ ਦੀਵਾਰ ਢਹਿ ਗਈ ਆ।
ਹੂੰ ਇੱਥੇ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹ ਖਰਾਬ ਹੋ ਚੁੱਕੀ ਹੈ।
ਪੰਜਾਬ ਪੰਜਾਬ ਸਿੰਘ
ਜਿਹੜਾ ਪਾਣੀ ਹੈ ਕਿੰਨੇ ਫੁੱਟ ਹੋਊਗਾ ਜਿਹੜਾ ਉਹ ਸਾਹਮਣੇ ਉਹ ਕੀ ਨਜ਼ਰ ਆ ਰਿਹਾ ਹੈਗਾ?
ਇਹ ਪਾਣੀ ਇੱਥੇ ਦਸ ਫੁੱਟ ਪਾਣੀ ਹੋ ਚੱਲਿਆ ਹੈ ਖੇਤ 'ਚ, ਦਸ ਫੁੱਟ ਪਾਣੀ ਹੈ, ਫਸਲ ਸਾਰੇ ਖਰਾਬ ਹੋ ਗਏ ਆ, ਘਰੇ ਦਾਣੇ ਵੀ ਲੁੜ ਗਏ ਆ ਕਈਆਂ ਦੇ ਤੇ ਕਈਆਂ ਦੇ ਬਚ ਗਏ ਆ, ਉਹ ਚੁੱਕ ਕੇ ਉੱਤੇ ਕੰਧਾਂ ਕੁੰਧਾਂ ਤੇ ਰੱਖ ਲਏ ਆ।
ਹਾਂ, ਇੱਥੇ ਖੇਤ ਹੈ। ਹੂੰ ਇਹ ਜਿਹੜੀ ਆਪਾਂ ਖੜੇ ਆ ਇਹ ਸੜਕ ਹੈਗੀ ਹੈ, ਇਹ ਕਿੱਥੇ ਜੋੜਦੀ ਹੈ?
ਇਹ ਪੱਟੀ ਇਹ ਬੁੱਢੇ ਕੋਟ ਨੂੰ ਜੁੜਦੀ ਆ। ਇਹ ਪੱਟੀ ਬੰਡਾਲਾ ਬੰਡਾਲਾ ਬੰਡਾਲੇ ਨੂੰ ਮਾਝੇ ਮਾਝੇ ਨੂੰ ਜੋੜਦੀ ਆ, ਨਾਲ ਫਿਰੋਜ਼ਪੁਰ ਚੱਲਦੀ ਆ, ਪੱਟੀ ਨੂੰ ਜਾਂਦੀ ਆ।
ਅੱਛਾ, ਬੰਡਾਲਾ ਬੰਡਾਲਾ ਵੱਲ ਜਾਂਦੀ ਅੱਗੇ, ਮਾਝੇ ਨੂੰ ਜੋੜਦੀ ਨਾਲ। ਤਾਂ ਇਹ ਫਿਰੋਜ਼ਪੁਰ ਮਾਝੇ ਨੂੰ ਜੋੜਨ ਵਾਲੀ ਸੜਕ ਹੈਗੀ ਹੈ ਔਰ ਇਹ ਸੜਕ ਦੇ ਉੱਪਰ ਹੀ ਪਾਣੀ ਹੈ ਔਰ ਸਾਰੇ ਘਰ ਜਿਹੜੇ ਨੇ ਘਿਰੇ ਹੋਏ ਨੇ, ਕਿਉਂਕਿ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਤੇ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਆਇਆ। ਕੀ ਨਾਮ ਹੈ ਜੀ ਤੁਹਾਡਾ?
ਬਗੀਚਾ ਸਿੰਘ ਜੀ।
ਬਗੀਚਾ ਜੀ, ਪਿੱਛੇ ਕਿੰਨੇ ਪਿੰਡ ਹੈਗੇ ਨੇ ਤੇ ਕਦੋਂ ਦਾ ਇਲਾਕਾ ਘਿਰਿਆ ਹੋਇਆ?
ਹਾਂਜੀ, ਇਹ ਇੱਕ ਲਗਭਗ ਦਸ ਬਾਰਾਂ ਪਿੰਡ ਆ ਸਾਡੇ ਨਜ਼ਦੀਕ जो का ये ਪਿੰਡ ਤਾਂ ਅੱਜ कम से कम हफ्ता हो गया और जो आगे वाले ਪਿੰਡ हैं उसको तो महीना डेढ़ महीना हो गया पानी से मतलब घिरे हुए।
ਅੱਛਾ। ਹੂੰ ਅੱਛਾ, ਮਤਲਬ ਮਹੀਨਾ ਡੇਢ ਮਹੀਨਾ ਹੋ ਗਿਆ
हाँ, जो आगे ਪਿੰਡ है, ਅੱਗੇ ਪਿੰਡ ਆ।
ਜਿਹੜੇ ਅੱਗੇ ਹੈਗੇ ਆ ਉਹ।
ਹਾਂਜੀ,
ਇਹ ਕਿਉਂ ਮਤਲਬ ਜਿਹੜਾ ਸਤਲੁਜ ਦਾ ਪੱਧਰ ਵਧਿਆ ਉਹਦੇ ਕਰਕੇ ਹੈ?
ਇਹ ਜੀ ਕੁਛ ਤਾਂ ਕੁਛ ਰਾਜਨੀਤੀ ਵੀ ਹੈ, ਕੁਛ ਰਾਜਨੀਤੀ ਵੀ ਹੈ ਔਰ ਸਾਡੀ ਕੁਛ ਤਾਂ ਰਿਕੁਐਸਟ ਹੈ ਅਧਿਕਾਰੀਆਂ ਅੱਗੇ ਜਾਂ ਮਤਲਬ ਮਤਲਬ ਜਿਹੜੀ ਸਰਕਾਰ ਹੈ ਜਾਂ ਸਾਡੇ ਲੀਡਰ ਨੇ ਜਾਂ ਵੱਡੇ ਮਤਲਬ ਹੈ ਨੇ, ਸਾਡੀ ਹੈਲਪ ਕੀਤੀ ਜਾਵੇ ਤੇ ਸਾਨੂੰ ਬਚਾਇਆ ਜਾਵੇ, ਕੁਛ ਸਾਡੀ ਹੈਲਪ।
ਹੂੰ ਹਾਂ ਇਹ ਕਿੰਨੇ ਕੁ ਪਿੰਡ ਆਪਾਂ ਇੱਥੇ ਕਹੀਏ ਤਾਂ ਪ੍ਰਭਾਵਿਤ ਹੈਗੇ ਨੇ?
ਇੱਥੇ ਪਿੰਡ ਜੀ ਲਗਭਗ ਦਸ ਪਿੰਡ ਹੋਣਗੇ, ਦਸ ਤੋਂ ਵੀ ਜ਼ਿਆਦਾ ਹੋਣਗੇ।
ਦਸ ਤੋਂ ਜ਼ਿਆਦਾ ਪਿੰਡ ਹੋਣਗੇ।
ਹਾਂਜੀ ਹਾਂਜੀ
ਤਾਂ ਬਿਲਕੁਲ ਹਜ਼ਾਰਾਂ ਏਕੜ ਫਸਲ ਖਰਾਬ ਹੋ ਗਈ।
ਹਾਂਜੀ ਜੀ, ਹਜ਼ਾਰਾਂ ਕੀ ਲੱਖਾਂ ਏਕੜ ਦੇ ਮੁਤਾਬਕ ਹੋ ਗਈ ਇੱਥੇ ਦੀ ਫਸਲ ਖਰਾਬ।
ਹੂੰ
ਲੋਕਾਂ ਤੋਂ ਇੱਥੋਂ ਤੱਕ ਕਿ ਲੋਕ ਕੁਝ ਲੋਕ ਅਭੀ ਕਹਿ ਰਹੇ ਆ ਵੀ ਇੱਥੇ ਤੇ ਰਹਿਣਾ ਹੀ ਨਹੀਂ, ਚਲੇ ਜਾਣਾ ਹੈ, ਇੱਥੇ ਕੁਝ ਸਾਡਾ ਕੋਈ ਵਾਰਸ ਨਹੀਂ ਹੈਗਾ ਜੀ।
ਤਾਂ ਬਿਲਕੁਲ ਇਹ ਲੋਕ ਨੇ ਜਿਹੜੇ ਪ੍ਰਭਾਵਿਤ ਹੋਏ ਨੇ ਔਰ ਤਸਵੀਰ ਜਿਹੜੀ ਅਸੀਂ ਦਿਖਾ ਰਹੇ ਹੈਗੇ ਆ ਇਹ ਪਿੰਡ ਦੀ ਹੈਗੀ ਹੈ ਔਰ ਇਹ ਰੋਡ ਹੈ ਜਿਹੜੀ ਫਿਰੋਜ਼ਪੁਰ ਨੂੰ ਮਾਝੇ ਨਾਲ ਜੋੜਦੀ ਹੈ। ਫਿਰੋਜ਼ਪੁਰ ਪੱਟੀ ਰੋਡ ਹੈ ਜਿਹੜੀ ਪੱਟੀ ਨਾਲ ਜੋੜਦੀ ਹੈਗੀ ਹੈ। ਇੱਥੋਂ ਬੰਡਾਲਾ ਆਂਦਾ ਹੈਗਾ, ਬੰਡਾਲੇ ਤੋਂ ਅੱਗੇ ਮਾਝਾ ਸ਼ੁਰੂ ਹੋ ਜਾਂਦਾ ਹੈਗਾ। ਤਾਂ ਇਹ ਰੋਡ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿੰਨੇ ਕਿੰਨੇ ਫੁੱਟ ਜਿਹੜਾ ਪਾਣੀ ਹੈਗਾ ਔਰ ਇਸ ਪਾਸੇ ਤਾਂ ਕਹਿੰਦੇ ਹੈਗੇ ਆ ਦਸ ਫੁੱਟ ਪਾਣੀ ਜਿਹੜਾ ਉਹ ਹੋ ਚੁੱਕਾ ਖੇਤਾਂ ਦੇ ਵਿੱਚ ਔਰ ਹਿੱਲੇ ਵੀ ਪਾਣੀ ਦਾ ਵਹਾਅ ਦੂਰ ਨਜ਼ਰ ਮਾਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਉੱਪਰੋਂ ਕਿੰਨੀ ਤੇਜ਼ ਵਹਾਅ ਜਿਹੜਾ ਉਹ ਨਿਕਲਦਾ ਹੋਇਆ ਨਜ਼ਰ ਆਉਂਦਾ ਹੈਗਾ। ਤਾਂ ਕਈ ਘਰਾਂ ਦੀਆਂ ਜੇ ਕੰਧਾਂ ਦੀਆਂ ਗੱਲ ਕਰੀਏ ਤਾਂ ਉਹ ਵੀ ਡਿੱਗੀਆਂ ਹੋਈਆਂ ਨਜ਼ਰ ਆਉਂਦੀਆਂ ਹੈਗੀਆਂ। ਤਾਂ ਇਸ ਇਲਾਕੇ ਦੇ ਵਿੱਚ ਵੀ ਸਤਲੁਜ ਦੀ ਕਾਫੀ ਵੱਡੀ ਮਾਰ ਪਈ ਹੈ। ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।